ਸਾਡਾ ship ਆਇਆ ਸੀਗਾ।
ਅੱਛਾ ਜੀ।
ਸੋ ਸਾਨੂੰ ਪਹਿ ਸੰਨ ਉੱਨੀ ਸੌ ਛਿਆਸੀ ਦੇ ਵਿੱਚ ਪਿੰਡ ਤੋਂ।
ਇਸ ਟਾਈਮ ਹੈਗੇ ਆ, ਉਹ ਹੈਗਾ ਆਸਟ੍ਰੇਲੀਆ ਦੀ ਮੈਲਬਰਨ ਧਰਤੀ। ਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਗ੍ਰੀਸ ਦੇ ਵਿੱਚ ਆਉਣਾ ਹੋਇਆ ਸੀਗਾ, ਸ਼ਿਪਾਂ ਦੇ ਵਿੱਚ ਨੌਕਰੀ ਕਰਦੇ ਕਰਦੇ ਫਿਰ ਸੰਨ ਉੱਨੀ ਸੌ ਅਠਾਸੀ ਦੇ ਵਿੱਚ ਮੈਂ ਇੱਥੇ ਮੈਲਬਰਨ ਦੀ ਧਰਤੀ 'ਤੇ ਪਹੁੰਚਿਆ ਸੀਗਾ ਜੀ। ਜਿਹੜੀ ਗੱਲ ਕਹਿ ਲਈਏ ਵੀ ਗਿਣਨ ਦੀ, ਇੰਨੀ ਕੁ ਆਪਣੀ ਵਸੋਂ ਸੀਗੀ। ਪਹਿਲੇ ਦਿਨ ਹੀ ਬਹੁਤ ਵਧੀਆ ਆਪਣੇ ਸੱਜਣਾਂ ਦੇ ਨਾਲ ਮੇਲ ਮਿਲਾਪ ਹੋ ਗਏ।
ਅਤੇ ਉਸ ਉਹ ਵਾਲੀ ਗੱਲ ਵੀ ਆਪਾਂ ਲੈਟਰ ਔਨ ਥੋੜ੍ਹਾ ਜਿਹਾ ਕਰਾਂਗੇ। ਆਪਾਂ ਪਹਿਲਾਂ ਪਿੰਡ ਵਾਲੀ ਜਿਹੜੀ,
ਕੋਈ ਪਚਾਨਵੇਂ ਛਿਆਨਵੇਂ ਦੇ ਵਿੱਚ ਜਾ ਕੇ ਇਹ ਸੁਵਿਧਾ ਜਿਹੜੀ ਆ ਹਾਸਲ ਹੋਈ ਹੈ। ਸੋ ਚਿੱਠੀਆਂ ਦੇ ਨਾਲ ਹੀ ਹੁੰਦਾ ਸੀਗਾ ਜਾਂ ਫਿਰ ਤੁਸੀਂ ਘਰ ਸੁਨੇਹਾ ਦੇ ਆਇਓ, ਇਸ ਦਿਨ ਨੂੰ ਘਰਦਿਆਂ ਨੂੰ ਇੱਥੇ ਬੁਲਾ ਰੱਖਿਓ ਤਾਂ ਫੋਨ ਕਰਾਂ।
ਹਾਂਜੀ,
ਰਾਬਤਾ ਇਹ ਕਹਿ ਲਈਏ ਵੀ ਚਿੱਠੀਆਂ ਰਾਹੀਂ ਹੀ।
ਚਿੱਠੀਆਂ ਅੰਤਰਦੇਸ਼ੀ ਪੱਤਰ ਜਿਹੜੇ ਜਾਂਦੇ ਸੀ।
ਹਾਂਜੀ।
ਆ ਜਾਓ ਜੀ, ਆ ਜਾਓ ਸਿੰਘ।
ਉਹ ਭਾਜੀ ਕਿੱਦਾਂ? ਉਹ ਭਾਜੀ ਭਾਜੀ ਕਿੱਦਾਂ?
ਲਓ।
ਠੀਕ ਹੈ ਹੈਂ?
ਨਿਆਣੇ ਆ ਹਲੇ।
ਕਿੱਦਾਂ ਹੈ? ਠੀਕ ਆ
ਪੂਰਾ ਕਦੀ ਇਹ ਤਾਂ ਵਧੀਆ ਜੀ, ਸਿੱਧਾ ਕਾਇਮ।
ਹੈਂ? ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ?
ਬਹੁਤ ਵਧੀਆ ਜੀ।
ਹਾਂ, ਹਰਜਿੰਦਰ ਸਿੰਘ ਬਸਿਆਲਾ ਭਾਜੀ ਉਹਨਾਂ ਨੇ ਮੈਨੂੰ ਲੱਗਦਾ ਛਪਾ ਕੇ ਦਿੱਤਾ ਹੋਣਾ ਭਾਈ ਉਹਨਾਂ ਨੂੰ।
ਹਾਂ ਹਾਂ।
ਜੀ ਆਇਆਂ ਨੂੰ ਪਾਵਲਾ ਨਿਵਾਸ ਮੇਰੇ ਵੀ ਉੱਥੇ ਲੱਗਿਆ ਹੋਇਆ, ਭਾਈ ਨੇ ਦਿੱਤਾ ਹੀ ਮੈਨੂੰ।
ਉਹਨਾਂ ਦੇ ਉਹਨਾਂ ਦੇ
ਪਿੰਡਾਂ ਵਿੱਚੋਂ ਪਿੰਡ ਸੁਣੀ ਦਾ, ਪਿੰਡ ਸੁਣੀ ਦਾ ਬਸਿਆਲਾ। ਬਸਿਆਲਾ ਜਿਹੜਾ ਕਿ ਨਵੇਂ ਸ਼ਹਿਰ ਤੇ ਗੜ੍ਹਸ਼ੰਕਰ ਦੀ ਜਿਹੜਾ ਰੋਡ ਜਾਂਦਾ ਆ, ਉਹਦੇ ਇੱਕ ਸਾਈਡ 'ਤੇ ਪੈ ਜਾਂਦਾ ਆ। ਅਤੇ ਉੱਥੋਂ ਉੱਠ ਕੇ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਆ ਕੇ ਵਸੇ ਹੋਏ ਆ। ਜਿੱਥੇ ਆਪਾਂ ਇਸ ਟਾਈਮ ਹੈਗੇ ਆ, ਉਹ ਹੈਗਾ ਆਸਟ੍ਰੇਲੀਆ ਦੀ ਮੈਲਬਰਨ ਧਰਤੀ। ਮੈਲਬਰਨ ਧਰਤੀ ਦੇ ਉੱਪਰ ਆਪਾਂ ਭਾਜੀ ਉਹਨਾਂ ਦੇ ਘਰੇ ਅੱਜ ਆਏ ਸੀਗੇ, ਜਿਨ੍ਹਾਂ ਦਾ ਸ਼ੁਭ ਨੇਮ ਹੈਗਾ ਆ satnam Singh Pabla. ਸੋ ਭਾਈ ਉਹਨਾਂ ਨੇ ਟਾਈਮ ਦਿੱਤਾ ਆਪਾਂ ਨੂੰ ਅਤੇ ਆਪਾਂ ਇਹਨਾਂ ਦੇ ਘਰ ਦੇ ਇੱਥੇ ਆਏ ਸੀਗੇ ਅਤੇ ਇਹਨਾਂ ਨੂੰ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਭਾਜੀ ਆਪ ਜੀ ਦੱਸੋ ਕਿ ਪਹਿਲੀ ਵਾਰ ਉਹ ਕਿਹੜਾ ਸਬੱਬ ਸੀਗਾ ਜਦ ਆਪ ਜੀ ਆਪਣੇ ਪਿੰਡੋਂ ਉੱਠ ਕੇ ਇੱਥੇ ਆਏ ਸੀਗੇ ਆਸਟ੍ਰੇਲੀਆ ਦੀ ਧਰਤੀ 'ਤੇ?
ਹਾਂਜੀ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਦਾਸ ਦੇ ਘਰੇ ਆਉਣ ਦੀ ਖੇਚਲ ਕੀਤੀ ਹੈ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਜੀ, thank you ਜੀ, Thank you
ਸੋ ਜਿੱਦਾਂ ਕਹਿ ਲਓ ਵੀ ਪੰਜਾਬੀਆਂ 'ਚ ਜਿਹੜੀ ਖਾਸ ਕਰਕੇ ਆਪਣੇ ਦੁਆਬੇ ਇਲਾਕੇ 'ਚ ਜਿਹੜੀ ਚਾਹਤ ਰਹਿੰਦੀ ਹੈ ਕਿ ਕਿਤੇ ਬਾਹਰ ਜਾਈਏ ਚੰਗੇ ਭਵਿੱਖ ਦੇ ਲਈ, ਇਸੇ ਆਸ ਦੇ ਵਿੱਚ ਮੈਂ ਸੰਨ ਉੱਨੀ ਸੌ ਛਿਆਸੀ ਦੇ ਵਿੱਚ ਪਿੰਡ ਤੋਂ ਬਾਹਰਲੀ ਦੁਨੀਆ ਦੇ ਵਿੱਚ ਆਇਆ ਸੀਗਾ।
ਜੀ।
ਤਾਂ ਸਭ ਤੋਂ ਪਹਿਲਾਂ ਗ੍ਰੀਸ ਦੇ ਵਿੱਚ ਆਉਣਾ ਹੋਇਆ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਸਾਲ ਥੋੜ੍ਹਾ ਚਿਰ, ਸਾਲ ਤੋਂ ਥੋੜ੍ਹਾ ਵੱਧ ਟਾਈਮ ਗ੍ਰੀਸ ਦੇ ਵਿੱਚ ਰਹਿ ਕੇ ਅਤੇ ਫਿਰ ਸ਼ਿਪਾਂ ਦੇ ਵਿੱਚ ਨੌਕਰੀ ਕਰਦੇ ਕਰਦੇ ਫਿਰ ਸੰਨ ਉੱਨੀ ਸੌ ਅਠਾਸੀ ਦੇ ਵਿੱਚ ਮੈਂ ਇੱਥੇ ਮੈਲਬਰਨ ਦੀ ਧਰਤੀ 'ਤੇ ਪਹੁੰਚਿਆ ਸੀਗਾ
ਜੀ। ਆਏ ਸੀਗੇ। ਪੰਜਾਬੀ ਵਗੈਰਾ ਤਾਂ ਕਾਫੀ ਜ਼ਿਆਦਾ ਘੱਟ ਹੋਣੇ ਆ।
ਉਦੋਂ ਜਿੱਦਾਂ ਕਹਿ ਲਓ ਵੀ ਉਂਗਲਾਂ ਦੇ ਪੋਟਿਆਂ 'ਤੇ ਜਿਹੜੀ ਗੱਲ ਕਹਿ ਲਈਏ ਵੀ ਗਿਣਨ ਦੀ, ਇੰਨੀ ਕੁ ਆਪਣੀ ਵਸੋਂ ਸੀਗੀ, ਮਤਲਬ ਆਪਣੇ ਖਾਸ ਕਰਕੇ ਠੇਠ ਪੰਜਾਬੀ ਬਹੁਤ ਘੱਟ ਸੀਗੇ। ਸੋ ਪਰ ਸਾਡੀ ਕਹਿ ਲਓ ਖੁਸ਼ਕਿਸਮਤੀ ਸੀਗੀ ਕਿ ਸਾਨੂੰ ਜਿਸ ਦਿਨ ਅਸੀਂ ਪਹਿਲੇ ਦਿਨ ਹੀ ਇੱਥੇ ਆਏ ਹਾਂ, ਮੈਲਬਨ ਦੇ ਵਿੱਚ ਹੀ ਸਾਡਾ ship ਆਇਆ ਸੀਗਾ।
ਅੱਛਾ ਜੀ।
ਸੋ ਸਾਨੂੰ ਪਹਿਲੇ ਦਿਨ ਹੀ ਬਹੁਤ ਵਧੀਆ ਆਪਣੇ ਸੱਜਣਾਂ ਦੇ ਨਾਲ ਮੇਲ ਮਿਲਾਪ ਹੋ ਗਏ। ਸੋ ਜਿਹਨਾਂ ਸਾਡੀ ਮੁੱਢਲੇ ਦੌਰ ਦੇ ਵਿੱਚ ਬੜੀ ਸਹਾਇਤਾ ਕੀਤੀ ਸਾਡੀ ਇੱਥੇ ਮਤਲਬ ਆਪਣੇ ਆਪ ਨੂੰ ਸਥਾਪਿਤ ਕਰਨ ਦੇ ਵਿੱਚ।
ਜੀ। ਸੇ ਉਦੋਂ ਫਿਰ ਜਿੱਦਾਂ ਵੀ ਕੰਮ ਵਗੈਰਾ ਇੱਥੇ ਕਿਹੜੇ ਉਸ ਟਾਈਮ ਚੱਲਦੇ ਹੁੰਦੇ ਸੀਗੇ?
ਦੇਖੋ, ਜਦੋਂ ਵੀ ਕਿਸੇ ਵੀ ਤੁਸੀਂ ਨਵੀਂ ਜਗ੍ਹਾ 'ਤੇ ਜਾਂਦੇ ਆ, ਜਿੱਦਾਂ ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਮਤਲਬ ਭਾਵੇਂ ਤੁਹਾਡੇ ਕੋਲ ਕੋਈ ਸਕਿੱਲ ਵੀ ਹੋਵੇ, ਪਰ ਆਪਣੇ ਆਪ ਨੂੰ ਸ਼ੁਰੂਆਤ ਕਰਨ ਲਈ ਤੁਹਾਨੂੰ ਛੋਟੀਆਂ ਜੋਬਾਂ ਤੋਂ ਸ਼ੁਰੂ ਕਰਨਾ ਪੈਂਦਾ। ਪਹਿਲਾਂ ਪਹਿਲਾਂ ਫੈਕਟਰੀਆਂ ਦੇ ਵਿੱਚ ਕੰਮ ਕੀਤਾ ਕਾਫੀ ਦੋ ਤਿੰਨ ਸਾਲ ਪਹਿਲੇ, ਫਿਰ ਉਹ ਤੋਂ ਬਾਅਦ ਆਪਾਂ ਟੈਕਸੀ ਇੰਡਸਟਰੀ ਨਾਲ ਜੁੜ ਗਏ।
ਜੀ ਜੀ
ਫਿਰ ਮੈਂ ਤਕਰੀਬਨ ਅਠਾਈ ਕੁ ਸਾਲ ਟੈਕਸੀ ਕੰਪਨੀ ਦੇ ਵਿੱਚ ਟੈਕਸੀ ਬਿਜ਼ਨਸ ਆਪਣਾ ਵੀ ਰਿਹਾ, ਸੋ ਕੰਮ ਕੀਤਾ। ਸੋ ਪਿਛਲੇ ਅੱਠ ਨੌ ਕੁ ਸਾਲ ਤੋਂ ਹੁਣ ਅੱਜ ਕੱਲ੍ਹ ਮੈਂ ਰੀਅਲ ਸਟੇਟ ਦੇ ਜਿਹੜੇ ਧੰਦਾ ਉਹ ਕਰਦਾ ਹੈਗਾ, ਰੀਅਲ ਸਟੇਟ, ਘਰ ਵੇਚਣੇ ਵਗੈਰਾ।
ਜੀ।
ਹਾਂਜੀ ਹਾਂਜੀ।
ਅਤੇ ਜਿੱਦਾਂ ਪਰਿਵਾਰ ਦੇ ਨਾਲ ਪਿੱਛੇ ਜਾਂ ਰਾਬਤਾ ਵਗੈਰਾ ਕਿੱਦਾਂ ਹੁੰਦਾ ਸੀ ਉਸ ਟਾਈਮ ਦੇ ਵਿੱਚ, ਫੋਨ ਵਗੈਰਾ?
ਦੇਖੋ, ਸ਼ੁਰੂਆਤੀ ਦੌਰ ਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਫੋਨ ਨਹੀਂ ਹੁੰਦੇ ਸੀਗੇ, ਤਾਂ ਚਿੱਠੀਆਂ ਦੇ ਨਾਲ ਹੀ ਰਾਬਤਾ ਹੁੰਦਾ ਸੀਗਾ। ਤਾਂ ਖਾਸ ਕਰਕੇ ਪਿੰਡਾਂ ਦੇ ਵਿੱਚ ਤਾਂ ਫੋਨ ਬਹੁਤ ਲੇਟ ਆਏ ਆ, ਜਿਹੜੀਆਂ ਲੈਂਡਲਾਈਨਸ ਵੀ ਆਈਆਂ ਆ। ਸੋ ਮੇਰਾ ਖਿਆਲ ਹੈ ਵੀ ਮੈਨੂੰ ਤਾਂ ਯਾਦ ਹੈ ਕਿ ਸਾਡੇ ਪਿੰਡ ਤਾਂ ਕੋਈ ਪਚਾਨਵੇਂ ਛਿਆਨਵੇਂ ਦੇ ਵਿੱਚ ਜਾ ਕੇ ਇਹ ਸੁਵਿਧਾ ਜਿਹੜੀ ਆ ਹਾਸਲ ਹੋਈ ਆ।
ਜੀ।
ਉਦੋਂ ਤੱਕ ਮੈਨੂੰ, ਜੇ ਮੈਂ ਗਲਤ ਨਾ ਹੋਵਾਂ ਤਾਂ ਤਾਂ ਮਤਲਬ ਕਾਫੀ ਲੇਟ ਹੀ ਆਈ ਆ।
ਹਾਂਜੀ
ਸੋ ਚਿੱਠੀਆਂ ਦੇ ਨਾਲ ਹੀ ਹੁੰਦਾ ਸੀਗਾ, ਜਾਂ ਫਿਰ ਟੈਲੀਫੋਨ, ਜਿੱਦਾਂ ਨਵਾਂ ਸ਼ਹਿਰ ਦੇ ਵਿੱਚ ਇੱਕ ਦੋ ਦਿਨ ਪਹਿਲਾਂ ਟੈਲੀਫੋਨ ਕਰਕੇ ਸੁਨੇਹਾ ਦੇਣਾ ਕਿ ਤੁਸੀਂ ਘਰ ਸੁਨੇਹਾ ਦੇ ਆਇਓ, ਇਸ ਦਿਨ ਨੂੰ ਘਰਦਿਆਂ ਨੂੰ ਇੱਥੇ ਬੁਲਾ ਰੱਖਿਓ ਤਾਂ ਫੋਨ ਕਰਾਂਗੇ।
ਹਾਂਜੀ
ਫਿਰ ਕਈ ਵਾਰੀ ਉਹ ਫੋਨ ਹੀ ਨਹੀਂ ਸੀਗਾ ਮਿਲਦਾ ਹੁੰਦਾ, ਦੋ ਦੋ ਤਿੰਨ ਤਿੰਨ ਘੰਟੇ ਲੱਗੇ ਰਹਿਣਾ, ਫਿਰ ਘਰਦਿਆਂ ਨੇ ਵੀ ਉਡੀਕ ਕੇ ਇੱਦਾਂ ਹੀ ਚਲੇ ਜਾਣਾ, ਅਤੇ ਕਈ ਵਾਰੀ ਗੱਲਬਾਤ ਹੋ ਜਾਣੀ।
ਜੀ।
ਸੋ ਜ਼ਿਆਦਾ ਰਾਬਤਾ ਇਹ ਕਹਿ ਲਈਏ ਵੀ ਚਿੱਠੀਆਂ ਰਾਹੀਂ ਹੀ।
ਚਿੱਠੀਆਂ, ਅੰਤਰਦੇਸ਼ੀ ਪੱਤਰ ਜਿਹੜੇ ਜਾਂਦੇ ਹੁੰਦੇ ਸੀ ਉਸ ਟਾਈਮ।
ਹਾਂਜੀ ਹਾਂਜੀ ਹਾਂਜੀ
ਜੀ। ਸੋ ਉਸ ਤਰ੍ਹਾਂ ਮੈਂ ਵੀ ਜਿੱਦਾਂ ਅੱਜ ਤੋਂ ਵੀਹ ਕੁ ਸਾਲ ਪਹਿਲਾਂ ਨਾ ਭਾਜੀ ਉਹਨਾਂ ਨੂੰ ਫੋਨ ਕਰਦਾ ਹੁੰਦਾ ਸੀਗਾ, ਅਤੇ ਸਾਡੇ ਉੱਥੇ ਜ਼ਿਆਦਾਤਰ ਮੈਂ ਦਪਾਲਪੁਰ ਰਹਿੰਦਾ ਹੁੰਦਾ ਸੀਗਾ, ਅਤੇ ਦਪਾਲਪੁਰ ਤੋਂ ਜਾੜਲਾ, ਜਾੜਲੇ ਤੋਂ ਅਗਾਂਹ ਇੱਕ ਪੈਂਦਾ ਜਾੜਲੀ, ਉੱਥੇ ਕਾਲ ਆ ਨਾ, ਉੱਥੇ ਪ੍ਰਾਈਸ, ਉੱਥੇ ਰੇਟ ਘੱਟ ਹੁੰਦਾ ਸੀਗਾ, ਮਿੰਟ ਦੇ ਹਿਸਾਬ ਨਾਲ ਜਿੱਦਾਂ ਚਾਰਜ ਕਰਦੇ ਆ। ਅਤੇ ਮੈਂ ਦਪਾਲਪੁਰ ਤੋਂ ਸਾਈਕਲ ਚੱਕ ਕੇ ਪਹਿਲਾਂ ਜਾੜਲੀ ਨੂੰ ਜਾਣਾ, ਜਾੜਲੀ ਜਾ ਕੇ ਮੈਂ ਕਾਲ ਕਰਨੀ ਭਾਜੀ ਉਹਨਾਂ ਨੂੰ, ਫਿਰ ਮੈਂ ਪਿੰਡ ਨੂੰ ਜਾਣਾ। ਅਤੇ ਉੱਦਾਂ ਦਾ ਸੀਗਾ ਟਾਈਮ ਦੇ ਹਿਸਾਬ ਨਾਲ ਜਿੱਦਾਂ ਚੇਂਜਸ ਆਉਂਦੀਆਂ ਰਹਿੰਦੀਆਂ।
ਹਾਂਜੀ ਹਾਂਜੀ।
ਅਤੇ
ਹੁਣ ਅੱਜ ਦੇ ਯੁੱਗ 'ਚ ਤਾਂ ਜਿੱਦਾਂ ਹਰੇਕ ਘਰ ਜਿੰਨੇ ਬੰਦੇ ਆ ਉਹਦੇ ਨਾਲੋਂ ਵੱਧ ਮੋਬਾਇਲ ਹੈ ਜੀ।
ਜੀ। ਅਤੇ ਹੋਰ ਨਾਲ ਦੇ ਨਾਲ ਆਪਾਂ ਭਾਜੀ ਉਹਨਾਂ ਨੂੰ ਇਹ ਵੀ ਪੁੱਛਦੇ ਹਾਂ ਕਿ ਜਿੱਦਾਂ ਪਿੰਡ ਦੇ ਬਸਿਆਲਾ ਪਿੰਡ ਦੇ ਵਿੱਚ ਭਾਜੀ ਉਹਨਾਂ ਨੇ ਜਿੱਦਾਂ ਹੋਸਪਿਟਲ ਦੀ ਉੱਥੇ ਇੱਕ ਸੇਵਾਵਾਂ ਚਲਾਈਆਂ ਹੋਈਆਂ, ਸਕੂਲ ਦੇ ਵਿੱਚ ਜਿਹੜੇ ਬੱਚਿਆਂ ਨੂੰ ਜਿੱਦਾਂ ਕੋਈ ਲੋੜਵੰਦ ਬ- ਬੱਚੇ ਆ ਉਹਨਾਂ ਦੇ ਲਈ ਵੀ ਸਹਾਇਤਾ ਵਗੈਰਾ, ਮੈਨੂੰ ਲੱਗਦਾ ਇਹਨਾਂ ਨੇ ਆਲ ਓਵਰ ਵਰਲਡ ਦੇ ਵਿੱਚੋਂ ਗਰੁੱਪ ਬਣਾਇਆ ਹੋਇਆ ਆ। ਸੋ ਉਸ ਬਾਰੇ ਵੀ ਕੁਛ ਆਪ ਜੀ ਦੱਸਣਾ ਚਾਹੁੰਦੇ ਹੋ?
ਹਾਂਜੀ, ਦੇਖੋ ਜੀ, ਤੁਹਾਡੇ ਆਪਣੇ ਸ਼ਹਿਰ ਆਕਲੈਂਡ ਨਿਊਜ਼ੀਲੈਂਡ ਦੇ ਵਸਨੀਕ ਹਰਜਿੰਦਰ ਸਿੰਘ ਬਸਿਆਲਾ,
ਜੀ।
ਉਹਨਾਂ ਦਾ ਸੀ ਇੱਕ ਸੁਪਨਾ ਜੀ, ਜਿੱਦਾਂ ਉਹਨਾਂ ਨੇ ਇਹ ਸ਼ੁਰੂਆਤ ਕੀਤੀ ਹੈ N R I welfare society ਜਿਹੜੀ ਹੈ, Basiala N R I welfare society, ਸੋ ਉਹਦਾ ਗਠਨ ਕੀਤਾ।
ਹਾਂਜੀ।
ਸੋ ਜਿਹਦੇ ਵਿੱਚ ਹੌਲੀ ਹੌਲੀ ਕਾਫਲਾ ਉਹਦਾ ਵੱਡਾ ਹੋਈ ਜਾਂਦਾ। ਹਰੇਕ ਜਿਹੜੇ ਸਾਡੇ ਵੀਰ ਭਰਾ ਕੁਛ ਪਿੰਡ ਤੋਂ ਵੀ ਹੈ, ਉਹ ਲਿਮਟਿਡ ਨਹੀਂ ਹੈ ਕਿ ਅਸੀਂ ਇਕੱਲੇ ਬਾਹਰ ਵਾਲੇ ਹੀ ਰੱਖਣੇ ਆ ਮੈਂਬਰ। ਸੋ ਕੋਈ ਵੀ ਬੰਦਾ ਜੁਆਇਨ ਕਰ ਸਕਦਾ, ਕੋਈ ਜਿਹੜੇ ਪਿੰਡ ਵੀ ਰਹਿੰਦੇ ਆ। ਸੋ ਬਾਕੀ ਦੇਸ਼ਾਂ ਵਿਦੇਸ਼ਾਂ ਚੋਂ ਸਾਰਿਆਂ ਪਾਸਿਆਂ ਤੋਂ ਉਹਦੇ 'ਚ ਵਿੱਚ ਮੈਂਬਰ ਹੈਗੇ ਆ।
ਜੀ।
ਸੋ ਉਹ ਰਲ ਮਿਲ ਕੇ ਉਪਰਾਲਾ ਕਰੀਦਾ, ਜਿੱਦਾਂ ਦੇ ਵੀ ਕੋਈ ਪਿੰਡ 'ਚ ਜ਼ਰੂਰਤ ਹੁੰਦੀ ਹੈ, ਕੋਈ ਕੰਮਕਾਰ ਕਰਨ ਵਾਲੇ ਜਿਹੜੀਆਂ ਪੰਚਾਇਤਾਂ ਨਹੀਂ ਕਰ ਸਕਦੀਆਂ ਜਾਂ ਉਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦੇ ਜਾਂ ਗ੍ਰਾਂਟਾਂ ਵਗੈਰਾ ਨਹੀਂ ਅਵੇਲੇਬਲ ਹੁੰਦੀਆਂ। ਸੋ ਉਹ ਸਮੇਂ-ਸਮੇਂ ਅਨੁਸਾਰ ਜਿੱਦਾਂ ਮਤਲਬ ਉੱਥੇ ਕੋਈ, ਹਾਂਜੀ, ਉੱਥੇ ਕੋਈ ਗਰੀਬ ਪਰਿਵਾਰ ਆ, ਕਿਸੇ ਦੇ ਵਿਆਹ ਸ਼ਾਦੀ ਆ, ਆਰਥਿਕ ਤੰਗੀ ਆ, ਕਿਸੇ ਦਾ ਕੋਈ ਹੋਰ ਨੁਕਸਾਨ ਹੋ ਗਿਆ ਜਾਂ ਕਿਸੇ ਤਰ੍ਹਾਂ, ਸੋ ਜਿਹੋ ਜਿਹਾ ਵੀ ਸੁਨੇਹਾ ਆਉਂਦਾ, ਸਾਡੇ ਮੈਂਬਰ ਜਿਹੜੇ ਕਾਫੀ ਸਿਆਣੇ ਸੁਹਿਰਦ ਸੱਜਣ ਹੈਗੇ ਆ ਪਿੰਡ ਦੇ ਵਿੱਚ ਜਿਹੜੇ ਰਹਿੰਦੇ ਆ, ਉਹ ਫਿਰ ਸਾਨੂੰ ਜਾਣੂ ਕਰਵਾ ਦਿੰਦੇ ਆ ਜੋ ਲੋੜ ਹੁੰਦੀ ਹੈ ਪਿੰਡ ਦੀ।
ਜਿੱਦਾਂ ਦੀ ਲੋੜ ਹੋਵੇ ਉੱਦਾਂ ਦੇ ਮਤਲਬ ਕਾਰਜ ਕਰਦੇ ਆਪ ਜੀ। ਜੀ।
ਜ਼ਿਆਦਾ ਰਾਬਤਾ ਹਰਜਿੰਦਰ ਸਿੰਘ ਨਾਲ ਕਰਦੇ, ਫਿਰ ਹਰਜਿੰਦਰ ਸਿੰਘ ਸਾਰਿਆਂ ਨਾਲ ਰਾਬਤਾ ਕਰਕੇ ਸਾਰਿਆਂ ਦਾ ਸਲਾਹ ਮਸ਼ਵਰਾ ਕਰਕੇ ਤਾਂ ਫਿਰ ਜਿੱਦਾਂ ਦੀ ਬਣਦੀ ਸਹਾਇਤਾ ਜਿੰਨੀ ਵੀ ਅਸੀਂ ਕਰ ਸਕਦੇ ਹੁੰਦੇ ਹਾਂ ਸੁਸਾਇਟੀ ਵੱਲੋਂ, ਉਹ ਕਰ ਦਈਦੀ ਆ।
ਜੀ।
ਦੂਜੇ
ਸੋ ਜਿੱਦਾਂ ਆਪਣੀਆਂ ਭਾਜੀ ਹੁਣੀ ਆਪਣੇ ਜੜ੍ਹਾਂ ਦੇ ਨਾਲ ਇੰਨੇ ਸਾਲ ਹੋ ਗਏ, ਇੰਨੇ ਅਰਸੇ ਹੋ ਗਏ ਉੱਥੋਂ ਆਏ ਹੋਏ ਆ, ਅਤੇ ਬਟ ਹੁਣ ਵੀ ਆਪਣੇ ਜੜ੍ਹਾਂ ਦੇ ਨਾਲ ਜੁੜੇ ਹੋਏ ਆ। ਜਿੱਦਾਂ ਕਿ ਮੈਂ ਇੱਕ ਚੀਜ਼ ਦੇਖੀ ਆ, ਗੁਰੂ ਘਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਾ ਕੇ ਆਏ ਹਾਂ, ਉੱਥੇ ਜਿਹੜੇ ਆਪਣੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਆਇਆ ਹੋਇਆ ਆ, ਉਸ ਵਾਸਤੇ ਵੀ ਡੋਨੇਸ਼ਨ ਵਗੈਰਾ ਇਕੱਠੀ ਕਰਦੇ ਪਏ ਆ। ਉਹ ਬਹੁਤ ਇੱਕ ਵਧੀਆ ਜੀ ਵਧੀਆ ਉਪਰਾਲਾ ਲੱਗਿਆ ਜਿੱਦਾਂ।
ਹਾਂ
ਸੋ ਆਪ ਜੀ ਦੀ ਕਮੇਟੀ ਦੇ ਉਹ ਸਾਰਾ ਪ੍ਰਬੰਧ ਕੀਤਾ ਹੋਇਆ ਜੀ ਇੱਥੇ?
ਹਾਂ ਹਾਂਜੀ ਦੇਖੋ ਜੀ, ਕਮੇਟੀ ਤਾਂ ਮਤਲਬ ਜਿੱਦਾਂ ਕਹਿ ਲਓ ਵੀ ਪ੍ਰਬੰਧਕਾਂ ਦਾ ਕੰਮ ਹੁੰਦਾ ਪ੍ਰਬੰਧ ਕਰਨਾ। ਸੋ ਉਹਦੇ ਲਈ ਜਿਹੜਾ ਮਤਲਬ ਜਿੱਦਾਂ ਕਹਿ ਲਓ ਵੀ ਪ੍ਰਬੰਧ ਕਾਹਦੇ ਸਿਰ 'ਤੇ ਚੱਲਦੇ ਆ, ਮਾਇਆ ਮਾਇਆ ਜਿਹੜੀ ਆ ਮਾਇਆ ਸੰਗਤ ਦੀ ਹੁੰਦੀ ਆ।
ਜੀ।
ਸੋ ਸੁਚੱਜੇ ਪ੍ਰਬੰਧਕਾਂ ਦਾ ਕੰਮ ਹੁੰਦਾ ਜਿਹੜੀ ਸੰਗਤ ਦੀ ਮਾਇਆ ਆ ਉਹਨੂੰ ਸੁਚੱਜੇ ਢੰਗ ਦੇ ਨਾਲ ਅੱਗੇ ਲਾਉਣਾ। ਸੋ ਅਸੀਂ ਪ੍ਰਾਊਡ ਫੀਲ ਕਰਦੇ ਹਾਂ ਆਪਣੇ ਆਪ ਨੂੰ ਕਿ ਸਾਡੇ ਜਿਹੜੇ ਪ੍ਰਬੰਧਕ ਆ ਇਸ ਵੇਲੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਇਹ ਉਪਰਾਲਾ ਕੀਤਾ। ਮੇਰੇ ਖਿਆਲ ਵੀ ਮੈਲਬਨ ਦੇ ਬਾਕੀ ਵੀ ਗੁਰਦੁਆਰਾ ਸਾਹਿਬਾਨਾਂ 'ਚ ਜਿਹੜਾ ਇਹ ਉਪਰਾਲਾ ਹੋ ਰਿਹਾ ਹੈ ਕਿ ਬਹੁਤ ਜਿਹੜਾ ਵੱਡਾ ਸਾਡਾ ਜਾਨੀ ਮਾਲੀ ਨੁਕਸਾਨ ਅਤੇ ਹੋਰ ਮਤਲਬ ਜਿਹੜੀ ਕਿ ਕਹਿ ਲਓ ਵੀ ਕੁਦਰਤ ਦੀ ਕਰੋਪੀ ਇਹ ਵਰਤੀ ਆ।
ਜੀ।
ਸੋ ਇਹਦੇ ਤੋਂ ਜਿੱਦਾਂ ਕਹਿ ਲਓ ਉੱਭਰਨ ਲਈ ਕਾਫੀ ਜਿਹੜਾ ਸਮਾਂ ਅਤੇ ਸਰਮਾਇਆ ਲੱਗਣਾ ਹੈਗਾ ਆ।
ਜੀ।
ਸੋ ਇਹਦੇ ਲਈ ਮਤਲਬ ਜੋ ਵੀ ਹੈਗੀ ਆ ਸੰਗਤਾਂ, ਹਾਂਜੀ, ਸੋ ਤਿਲ ਫੁੱਲ ਭੇਟਾ ਜਿੰਨੀ ਵੀ ਹੈਗੀ ਆ ਗੋਲਕ ਲਾਈ ਹੋਈ ਆ, ਕਿਸੇ ਨੂੰ ਕੋਈ ਹੈ ਡਨ ਨਹੀਂ ਕਿ ਮਤਲਬ ਇੰਨੇ ਨਹੀਂ ਇੰਨੇ।
ਮਾਇਆ ਵੀ ਜ਼ਰੂਰੀ ਆ।
ਸੋ ਆਪਣੀ ਸਮਰੱਥਾ ਦੇ ਅਨੁਸਾਰ ਔਰ ਸਟੇਜ ਤੋਂ ਵੀ ਵੈਸੇ ਪ੍ਰਬੰਧਕ ਜਿਹੜੀ ਆ ਅਪੀਲ ਕਰਦੇ ਆ, ਔਰ ਮੇਰਾ ਖਿਆਲ ਹੈ ਵੀ ਕਾਫੀ ਸਾਰੇ ਜਿਹੜੇ ਆ ਦਾਨੀ ਸੱਜਣ ਅੱਗੇ ਆ ਰਹੇ ਆ। ਸੋ ਬਹੁਤ ਸਾਰੇ ਜਿਹੜੇ ਆ ਦਾਨੀ ਸੱਜਣ ਜਿਨ੍ਹਾਂ ਨੇ ਖਾਲਸਾ ਏਡ ਜਾਂ ਯੂਨਾਈਟਿਡ ਸਿੱਖਸ ਜਾਂ ਹੋਰ ਜਥੇਬੰਦੀਆਂ ਜਿਹੜੀਆਂ ਉੱਥੇ ਮਤਲਬ ਇਸ ਵੇਲੇ ਕੰਮ ਕਰ ਰਹੀਆਂ ਆ, ਸੋ ਉਹਨਾਂ ਨੂੰ ਡਾਇਰੈਕਟ ਵੀ ਜਿਹੜੀ ਆ ਆਪਣੀ ਸਹਾਇਤਾ ਪਹੁੰਚਾ ਰਹੇ ਆ, ਮਾਇਆ ਪਹੁੰਚਾ ਰਹੇ ਆ। ਸੋ ਬਹੁਤ ਵਧੀਆ ਗੱਲ ਆ। ਬਟ ਇਸ ਵੇਲੇ ਮਤਲਬ ਜੋਸ਼ ਕਾਫੀ ਆ ਸੰਗਤਾਂ ਦੇ ਵਿੱਚ ਸੇਵਾ ਕਰਨ ਦਾ, ਪਰ ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰ ਚਾਹੀਦਾ ਆ।
ਜੀ। ਹੋਸ਼।
ਔਰ ਤੁਹਾਡਾ ਪੈਸਾ ਕਿੱਥੇ ਜਾ ਰਿਹਾ ਆ ਜ਼ਰੂਰ ਜਿੰਨੀਆਂ ਵੀ ਮਤਲਬ ਕਈ ਵਾਰੀ ਜਿਹੜੇ ਮਤਲਬ ਲਾਭ ਉਠਾਉਣ ਵਾਲੀਆਂ ਵੀ ਜਿਹੜੀਆਂ ਐਨ ਜੀ ਓਜ਼ ਬਹੁਤ ਆ, ਮਤਲਬ ਕਿ ਉਹ ਤੁਹਾਨੂੰ ਥੋੜ੍ਹਾ ਜਿਹਾ ਨਿਸ਼ਾਨਦੇਹੀ ਕਰਨੀ ਪਊਗੀ ਵੀ ਇਹ ਕਿਹੜਾ ਤੁਹਾਡਾ ਪੈਸਾ ਜਿਸ ਜਗ੍ਹਾ ਲਈ ਤੁਸੀਂ ਭੇਜ ਰਹੇ ਹੋ ਉੱਥੇ ਲੱਗ ਰਿਹਾ, ਉਹ ਸਹੀ ਜਗ੍ਹਾ 'ਤੇ ਲੱਗਣਾ ਚਾਹੀਦਾ, ਨਾ ਕਿ ਕੋਈ ਮੌਕਾ ਪ੍ਰਸਤ ਕੋਈ ਆਪਣੇ ਮਤਲਬ ਜਿੱਦਾਂ ਕਹਿ ਲਓ ਵੀ ਬੈਂਕ ਬੈਲੈਂਸ ਵਧਾਵੇ।
ਜੀ। ਜੀ।
ਸੋ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਸਾਰਿਆਂ ਨੂੰ ਜਿਹੜੇ ਵੀ ਲੱਗੇ ਹੋਏ ਆ ਵੀ ਕਿਸੇ ਦੇ ਬੁਰੇ ਵਕਤ ਦਾ ਫਾਇਦਾ ਉਠਾ ਕੇ ਆਪਣੀਆਂ ਜੇਬਾਂ ਨਹੀਂ ਭਰਨੀਆਂ ਚਾਹੀਦੀਆਂ।
ਜੀ।
ਸੋ ਜੇ ਜਿਸ ਕੰਮ ਲਈ ਪੈਸਾ ਤੁਸੀਂ ਇਕੱਠਾ ਕਰਦੇ ਆ, ਸੰਗਤਾਂ ਤੁਹਾਡੇ 'ਤੇ ਵਿਸ਼ਵਾਸ ਕਰਕੇ ਪੈਸਾ ਦੇ ਰਹੀਆਂ, ਸੋ ਉਹ ਸਹੀ ਜਗ੍ਹਾ 'ਤੇ ਲੱਗਣਾ ਵੀ ਚਾਹੀਦਾ।
ਜੀ। ਜਾਂ ਡੋਨੇਸ਼ਨ ਕਰਨੀ ਹੈ ਤਾਂ ਆਪ ਜੀ ਨੇ ਦੇਖਣੀ ਹੈ ਕਿ ਉਹ ਡੋਨੇਸ਼ਨ ਕਿੱਥੇ ਕਰਨੀ ਹੈ, ਕਿੱਥੇ ਨਹੀਂ ਕਰਨੀ ਆ। ਸੋ ਉਹ ਪੂਰਾ ਦੇਖ ਕੇ ਫਿਰ ਤੁਸੀਂ ਡੋਨੇਸ਼ਨ ਕਰਨਾ ਆ। ਸੋ ਆਪ ਜੀ ਇਹ ਵੀ ਦੱਸੋਗੇ, ਜਿੱਦਾਂ ਗੁਰੂ ਘਰ ਦੇ ਵਿੱਚ ਹੁਣ ਮੈਂ ਦੇਖਿਆ ਅੱਜ ਉੱਥੇ ਇਹ ਕੰਪੀਟੀਸ਼ਨ ਵਗੈਰਾ ਸੀਗੇ ਕੀਰਤਨ ਦੇ, ਰਾਗ ਦੇ ਵਗੈਰਾ, ਉਹ ਵੀ ਉਹ ਵੀ ਕਿੱਦਾਂ ਬੱਚਿਆਂ ਨੂੰ ਸਿਖਲਾਈ ਵਗੈਰਾ ਇੱਥੇ ਕਰਦੇ ਆ?
ਹਾਂਜੀ, ਮੈਂ ਜੇ ਤੁਸੀਂ ਗੁਰਦੁਆਰਾ ਸਾਹਿਬ ਦੇ ਕਾਰ ਪਾਰਕ ਦੇ ਇੱਕ ਸਾਈਡ 'ਤੇ ਦੇਖਿਆ ਹੋਵੇਗਾ, ਭਾਈ ਗੁਰਦਾਸ ਜੀ ਗੁਰਮਤਿ ਅਤੇ ਪੰਜਾਬੀ ਸਕੂਲ ਜਿਹੜਾ ਗੁਰਦੁਆਰਾ ਸਾਹਿਬ ਦੇ ਪ੍ਰੈਮਿਸਿਸ ਦੇ ਵਿੱਚ ਹੈਗਾ, ਜਿੱਥੇ ਮੇਰਾ ਖਿਆਲ ਤਿੰਨ ਕੁ ਸੌ ਦੇ ਕਰੀਬ ਬੱਚੇ ਇਸ ਵੇਲੇ ਜਿਹੜੇ ਆ ਗੁਰਮਤਿ ਦੀ ਵਿੱਦਿਆ ਅਤੇ ਪੰਜਾਬੀ ਦੀ ਵਿੱਦਿਆ ਨਾਲ ਨਾਲ ਜਿਹੜੀ ਆ ਲੈਂਦੇ ਆ।
ਅੱਛਾ ਜੀ।
ਕਾਫੀ ਸੁਚੱਜੇ ਹੈਗੇ ਸਾਡੇ ਕੋਲ ਅਧਿਆਪਕ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਉਹਨਾਂ ਦੇ ਨਾਲ ਨਾਲ ਅਸੀਂ ਮਿਊਜ਼ਿਕ ਟੀਚਰ ਦਾ ਇੱਕ ਉਪਰਾਲਾ ਕੀਤਾ ਹੋਇਆ, ਜਿਹੜੇ ਕਿ ਖਾਸ ਕਰਕੇ ਤੰਤੀ ਸਾਜ਼ ਵਗੈਰਾ ਬੱਚਿਆਂ ਨੂੰ ਸਿਖਲਾਈ ਦਿੰਦੇ ਆ।
ਹਾਂਜੀ। ਜੀ।
ਸੋ ਫਿਰ ਉਹ ਤਕਰੀਬਨ ਹਰੇਕ ਮਹੀਨੇ ਇੱਕ ਜਾਂ ਦੋ ਵਾਰ ਬੱਚਿਆਂ ਨੂੰ ਜਿਹੜਾ ਗੁਰਦੁਆਰਾ ਸਾਹਿਬ ਦੀ ਸਟੇਜ ਤੋਂ ਕੀਰਤਨ ਕਰਨ ਦਾ ਜਿਹੜਾ ਮੌਕਾ ਦੇਈਦਾ, ਤਾਂ ਕਿ ਬੱਚੇ ਜਿਹੜੇ ਆ ਆਪਣੇ ਇਹਦੇ ਵਿੱਚ ਮਾਹਰ ਹੋਣ, ਤਾਂ ਕਿ ਉਹਨਾਂ ਦੀ ਜਿਹੜੀ ਕਿਸੇ ਤਰ੍ਹਾਂ ਦਾ ਜਾਰ ਝਿਜਕ ਨਾ ਰਹੇ ਕਿ ਉਹਨਾਂ ਨੇ ਜੇ ਵੱਡੀਆਂ ਸਟੇਜਾਂ 'ਤੇ ਵੱਡੇ ਹੋ ਕੇ ਅਗਲੀਆਂ ਸਟੇਜਾਂ 'ਤੇ ਵੀ ਪਰਫੋਰਮ ਕਰਨਾ ਤਾਂ ਉਹ ਪਰਫੋਰਮ ਕਰਨ।
ਐਪਰੀਸ਼ੀਏਸ਼ਨ। ਜੀ। ਜੀ, ਕੰਪੀਟੀਸ਼ਨ ਲੈਵਲ 'ਤੇ ਟ੍ਰੇਨਿੰਗ ਜਿੱਦਾਂ ਦਿੰਦੇ ਉਹਨਾਂ ਨੂੰ ਅਤੇ ਮੈਂਟਲੀ, ਕਹਿਣ ਦਾ ਮਤਲਬ ਮੈਂਟਲੀ ਵੀ ਸਟਰੋਂਗ ਕਰਦੇ ਆ ਉਹ ਚੀਜ਼ ਦੇ ਵਿੱਚ ਕਿ ਗਾਹਾਂ ਜਾ ਕੇ ਵੱਡੇ ਜਿਹੜੇ ਕੋ ਸਟੇਜਾਂ ਦੇ ਉੱਪਰ ਜਾ ਕੇ ਉਹਨਾਂ ਨੇ ਪਰਫੋਰਮੈਂਸ ਜਾਂ ਆਪਣੇ ਸੱਭਿਆਚਾਰ ਨੂੰ, ਆਪਣੇ ਗੁਰਮੁਖੀ ਨੂੰ ਅੱਗੇ ਵਧਾਉਣਾ, ਅਤੇ ਉਹਦੇ ਵਿੱਚ ਉਹ ਜਿੱਦਾਂ ਮਜ਼ਬੂਤੀ ਦੇ ਨਾਲ ਜਾ ਕੇ ਆਪਣਾ ਕਾਰਜ ਕਰ ਸਕਣ।
ਜੀ।
ਸੋ ਨਾਲ ਦੇ ਨਾਲ ਇੱਕ ਇੱਦਾਂ ਦਾ ਵੀ ਕੋਈ ਆਪ ਜੀ ਨੇ ਉਪਰਾਲਾ ਕੀਤਾ ਹੋਇਆ, ਜਿੱਦਾਂ ਆਪਾਂ ਆਪਣੇ ਪੰਜਾਬ ਲਈ ਤਾਂ ਆਪਾਂ ਡੋਨੇਸ਼ਨ ਇਕੱਠੀ ਕਰਦੇ ਪਏ ਹਾਂ, ਜਿੱਦਾਂ ਆਪਣਾ ਜਿਹੜਾ ਲਹਿੰਦਾ ਪੰਜਾਬ ਸੀਗਾ ਅਤੇ ਉੱਥੇ ਵੀ ਮੈਨੂੰ ਮੇਰੇ ਹਿਸਾਬ ਮੈਨੂੰ ਲੱਗਦਾ ਪਿਆ ਕਿ ਉਹਨਾਂ ਨੂੰ ਵੀ ਲੋੜ ਜ਼ਿਆਦਾ ਆ ਆਪਣੇ ਪੰਜਾਬ ਨਾਲੋਂ, ਜਿੱਦਾਂ ਹੈਗੇ ਤਾਂ ਆਪਣੀ ਆ, ਲਹਿੰਦਾ ਅਤੇ ਚੜ੍ਹਦਾ ਆਪਣਾ ਹੀ ਆ।
ਹਾਂਜੀ।
ਇੱਦਾਂ ਦੇ ਵੀ ਕੁਛ ਆਪ ਜੀ ਦੇ ਕਦੇ ਗੱਲ ਹੋਈ ਆ ਕਮੇਟੀ ਦੇ ਨਾਲ ਕੁਛ?
ਦੇਖੋ, ਐ ਮੈਂ ਇਹ ਖਿਮਾ ਦਾ ਜਾਚਕ ਇਸ ਵੇਲੇ, ਵੈਸੇ ਮੈਂ ਪ੍ਰਬੰਧਕ ਕਮੇਟੀ ਦਾ ਇਸ ਵੇਲੇ ਪਾਰਟ ਨਹੀਂ ਹੈ, ਮੈਂ ਵੀ ਸੰਗਤ ਦਾ ਮੈਂਬਰ ਹੀ ਹਾਂ।
ਅੱਛਾ। ਅੱਛਾ ਜੀ।
ਪਰ ਅੱਜ ਤੋਂ ਕੁਛ ਅਰਸਾ ਪਹਿਲਾਂ ਮੈਂ ਕਾਫੀ ਸਾਲ, ਇਹ ਨਹੀਂ ਹੈ ਕਿ ਮਤਲਬ ਕਾਫੀ ਲੰਮਾ ਸਮਾਂ ਸੇਵਾ ਕਰਨ ਦਾ ਪ੍ਰਬੰਧਕ ਕਮੇਟੀ 'ਚ ਵੀ ਮੌਕਾ ਮਿਲਿਆ, ਔਰ ਹੁਣ ਵੀ ਜਿਹੜੀ ਪ੍ਰਬੰਧਕ ਕਮੇਟੀ ਆ ਸਾਡੇ ਆਪਣੇ ਭੈਣ ਭਰਾ ਆ ਸਾਰੇ, ਸੋ ਉਹਨਾਂ ਦੇ ਨਾਲ ਰਾਬਤਾ ਰਹਿੰਦਾ। ਪਰ ਮੇਰੇ ਨੌਲੇਜ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਕੋਈ ਆਈ। ਮੈਂ ਜ਼ਰੂਰ ਅੱਜ ਇੱਕ ਆਪਣੇ ਫੇਸਬੁੱਕ 'ਤੇ ਪੋਸਟ ਪੜ੍ਹ ਰਿਹਾ ਸੀ, ਕੋਈ ਸਿਡਨੀ ਦੇ ਵਿੱਚ ਪਾਕਿਸਤਾਨੀ ਐਸੋਸੀਏਸ਼ਨ ਹੈ ਜਿਹੜੇ ਕਿ ਫੰਡ ਰੇਜ਼ਿੰਗ ਡਿਨਰ ਕਰ ਰਹੇ ਆ। ਸੋ ਇੱਥੇ ਵੀ ਸਾਡੇ ਪਾਕਿਸਤਾਨੀ ਭਰਾ ਹੈਗੇ, ਜਿਹੜੀਆਂ ਐਸੋਸੀਏਸ਼ਨ ਹੈਗੀਆਂ ਪਾਕਿਸਤਾਨ ਦੀਆਂ, ਸੋ ਜ਼ਰੂਰ ਰਾਬਤਾ ਕਰਾਂਗੇ ਉਹਨਾਂ ਦੇ ਨਾਲ ਵੀ, ਜੇ ਉਹ ਵੀ ਕੋਈ ਇਹੋ ਜਿਹਾ ਉਪਰਾਲਾ ਕਰਦੇ ਆ ਤਾਂ ਜ਼ਰੂਰ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਉਹ ਵੀ, ਔਰ ਮੈਂ ਕਹਿੰਦਾ ਬੜਾ ਪਿਆਰ ਦਿੰਦੇ ਆ।
ਜੀ ਜੀ
ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਮੌਕਾ ਮਿਲਿਆ ਸੀਗਾ ਪਾਕਿਸਤਾਨ ਸਾਹਿਬ ਜਿੱਦਾਂ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਨ ਦੇ।
ਜੀ
ਸੋ ਉੱਥੇ ਦੇ ਜਿਹੜੇ ਆਮ ਲੋਕ ਹੈ, ਬੜੇ ਪਿਆਰ ਮਿਲਿਆ ਉੱਥੇ, ਬਹੁਤ ਮੁਹੱਬਤ ਕੀਤੀ ਉਹਨਾਂ ਨੇ।
ਜੀ।
ਸੋ ਦੋਵੇਂ ਪੰਜਾਬ ਆਪਣੇ ਆ, ਸਾਨੂੰ ਮਤਲਬ ਭਾਈਚਾਰੇ ਨੂੰ ਰਲ ਕੇ ਉਹਨਾਂ ਦੀ ਵੀ ਹੈਲਪ ਕਰਨੀ ਚਾਹੀਦੀ ਹੈ।
ਜਿਹੜੇ ਜਿਨ੍ਹਾਂ ਦੀ ਆਪਣੀ ਜਿਨ੍ਹਾਂ ਨੇ ਠੇਕੇ 'ਤੇ ਦਿੱਤੀਆਂ ਹੋਈਆਂ ਜ਼ਮੀਨਾਂ ਉਹਨਾਂ ਨੂੰ।
ਹਾਂਜੀ, ਮੈਂ ਥੋੜ੍ਹੇ ਦਿਨ, ਦੋ ਤਿੰਨ ਕੁ ਦਿਨ ਪਹਿਲਾਂ ਮੇਰੇ ਖਿਆਲ ਸ਼ਾਇਦ ਆਪਣੇ ਮਖੂ ਸਾਹਿਬ ਸੀਗੇ, ਉਹਨਾਂ ਨੇ ਕਿਸੇ ਨਾਲ ਗੱਲਬਾਤ ਕਰ ਰਹੇ ਸੀਗੇ, ਕੋਈ ਸੱਜਣ ਸਾਹਮਣੇ ਆਏ ਕਿ ਉਹਨਾਂ ਨੇ ਆਪਣਾ ਜਿਹੜਾ ਠੇਕਾ ਅੱਧਾ ਲਿਆ ਹੋਇਆ ਸੀ ਵੀਰਾਂ ਤੋਂ ਤਾਂ ਉਹ ਵਾਪਸ ਕਰ ਦਿੱਤਾ। ਸੋ ਬਾਕੀ ਵੀ ਉਹਨਾਂ ਨੇ ਕਿਹਾ ਕਿ ਨਹੀਂ ਲਓਗੇ। ਠੀਕ ਹੈ ਜੀ, ਮਤਲਬ ਜਿੰਨੇ ਜੋਗੇ ਵੀ ਹੈਗੇ ਆ ਸਾਰੇ ਵੀ ਮਤਲਬ ਹੈਲਪ ਕਰਨੀ ਚਾਹੀਦੀ ਹੈ ਜ਼ਰੂਰ। ਜੇ ਸਾਰਾ ਨਹੀਂ ਤਾਂ ਅੱਧਾ ਠੇਕਾ, ਜੇ ਇੱਕ ਫਸਲ ਉਹਨਾਂ ਦੀ ਬਰਬਾਦ ਹੋਈ ਹੈ ਤੇ ਹੋਰ ਹੋਣਾ, ਕਿਉਂਕਿ ਕਈ ਵਾਰੀ ਜਿਹੜੇ ਜਿਹਨਾਂ ਦੇ ਕੋਲ ਦੋ ਚਾਰ ਖੇਤ ਜ਼ਮੀਨ ਦੇ ਆ, ਜਿਹੜੀ ਉਹਨਾਂ ਨੇ ਠੇਕੇ ਦਿੱਤੀ ਹੁੰਦੀ ਆ, ਉਹਨਾਂ ਦੇ ਕੋਲ ਵੀ ਇਨਕਮ ਦਾ ਕੋਈ ਹੋਰ ਸਾਧਨ ਨਹੀਂ ਹੁੰਦਾ, ਉਹਨਾਂ ਨੇ ਵੀ ਉਹ ਠੇਕੇ ਦੇ ਸਿਰ 'ਤੇ ਹੀ ਸਾਰਾ ਸਾਲ ਗੁਜ਼ਾਰਾ ਕਰਨਾ ਹੁੰਦਾ।
ਜੀ ਹਾਂਜੀ,
ਸੋ ਜਿਹੋ ਜਿਹੋ ਜਿਹੀ ਆਪਣੀ ਜਿੰਨੀ ਜਿੰਨੀ ਵੀ ਸਮਰੱਥਾ ਹੈਗੀ ਆ, ਸਾਰੇ ਮਤਲਬ ਬਣਦਾ ਯੋਗਦਾਨ ਪਾਓ, ਜਿੰਨੀ ਜਿੰਨੀ ਕੁ ਵੀ, ਜੇ ਪੂਰਾ ਨਹੀਂ ਮਾਫ ਕਰ ਸਕਦੇ, ਥੋੜ੍ਹਾ ਅੱਧ ਪਚੱਧਾ ਜਿੰਨਾ ਕੁ ਵੀ, ਤਾਂ ਕਿ ਦੋਨੇ ਪਾਸੇ ਹੀ ਜਿਹੜੇ ਆ ਬੈਲੈਂਸ ਰਹਿ ਸਕੇ।
ਬੈਲੈਂਸ ਪੈਰਲਲ ਹੋ ਕੇ ਚੱਲ ਸਕੇ ਲਾਈਫ ਜੀ।
ਹਾਂਜੀ ਹਾਂਜੀ
ਸੋ ਭਾਈ ਹੁਣ ਆਪਾਂ ਹੁਣ ਭਾਈ ਉਹਨਾਂ ਨੇ ਜਿੱਦਾਂ ਆਲਰੇਡੀ ਪਹਿਲੇ ਗੱਲਬਾਤ ਕੀਤੀ ਸੀਗੀ ਕਿ ਭਾਈ ਹੁਣੀ ਹੁਣ ਇੱਥੇ ਪ੍ਰੋਪਰਟੀ ਦਾ ਕੰਮ ਕਰਦੇ ਆ ਜਿੱਦਾਂ। ਸੋ ਮੈਂ ਸੋਚਦਾ ਪਿਆ ਕਿ ਜਿਹੜੇ ਲੋਕ ਇੱਥੇ ਜਿੱਦਾਂ ਸਪੈਸ਼ਲ ਜ਼ਿਆਦਾਤਰ ਇੱਥੇ ਨਿਊਜ਼ੀਲੈਂਡ ਦੇ ਵਿੱਚ ਉੱਤੋਂ ਇੱਥੇ ਆਪਣੀ ਮੂਵ ਹੋ ਜਾਂਦੇ ਆਸਟ੍ਰੇਲੀਆ ਦੇ ਵਿੱਚ ਆ ਕੇ। ਸੋ ਆਹ ਜਿਹੜਾ ਏਰੀਆ ਪੈਂਦਾ ਆ ਜਿੰਨਾ ਵੀ ਇੱਥੇ ਭਾਈ ਉਹਨਾਂ ਨੂੰ ਸਾਰੇ ਕਾਫੀ ਟਾਈਮ ਤੋਂ ਰਹਿੰਦੇ ਪਏ ਆ ਅਤੇ ਭਾਈ ਉਹਨਾਂ ਨੂੰ ਨੌਲੇਜ ਵੀ ਹੈਗੀ ਆ, ਪਲੱਸ ਨਾਲ ਦੇ ਨਾਲ ਇਹਨਾਂ ਦਾ ਐਕਸਪੀਰੀਅੰਸ ਵੀ ਹੈਗਾ ਆ ਅਤੇ ਨਾਲ ਇਹਨਾਂ ਦਾ ਕਿੱਤਾ ਵੀ ਇਹੀ ਜੁੜਿਆ ਆ। ਅਤੇ ਆਪ ਜੀ ਕੁਛ ਦੱਸਣਾ ਚਾਹੁੰਦੇ ਆ ਕਿ ਜਿੱਦਾਂ ਇੱਥੇ ਕੋਈ ਕਿਸੇ ਨੇ ਪ੍ਰੋਪਰਟੀ ਲੈਣੀ ਆ ਜਾਂ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਉਹਨਾਂ ਨੂੰ ਦੇਖਣੀਆਂ ਚਾਹੀਦੀਆਂ ਆ ਇੱਥੇ ਆਉਣ ਤੋਂ ਪਹਿਲਾਂ, ਜਾ ਕੇ ਪਹਿਲਾਂ ਸਰਚ ਕਰਕੇ ਚੱਲ ਜਾਣ, ਅਤੇ ਲੋਕੇਸ਼ਨ ਵਗੈਰਾ ਕਿਹੜੀ ਲੋਕੇਸ਼ਨ 'ਤੇ ਉਹਨਾਂ ਨੂੰ ਘਰ ਵਗੈਰਾ, ਇਹ ਵਾਲੇ ਸਾਰਾ ਆਪ ਜੀ ਇੱਕ ਵਾਰ ਨਾ।
ਹਾਂਜੀ ਹਾਂਜੀ। ਜਦੋਂ ਵੀ ਤੁਸੀਂ ਮਤਲਬ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਆ, ਪਹਿਲਾਂ ਤਾਂ ਤੁਹਾਨੂੰ ਜਿਹੜੀ ਉੱਥੇ ਦੀ ਮਤਲਬ ਚੰਗੀ ਤਰ੍ਹਾਂ ਜਿਹੜੀ ਕਹਿ ਲਓ ਵੀ ਸਟੱਡੀ ਆਪਣੀ ਮਤਲਬ ਆਪਣੀ ਨੌਲੇਜ ਜ਼ਰੂਰ ਲੈ ਲੈਣੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਕੋਈ ਬੰਦਾ ਆਉਂਦਾ, ਨਵਾਂ ਬੰਦਾ ਆਉਂਦਾ ਆ ਬਾਹਰੋਂ, ਤਾਂ ਜਿਹੜੇ ਚਾਹੇ ਹੈ ਖੁਦ ਵੀ ਉਹਨਾਂ 'ਚੋਂ ਇੱਕ ਆ ਵੀ ਮਤਲਬ ਕਹਿ ਲਓ ਵੀ ਆਪਾਂ ਪ੍ਰੋਪਰਟੀ ਦਾ ਕੰਮ ਕਰਦੇ ਹਾਂ ਅਸੀਂ, ਤਾਂ ਇਹ ਹੁੰਦੀ ਹੈ ਕਿ ਗਾਹਕ ਆਇਆ ਜੀ, ਬੰਦਾ ਮਤਲਬ ਗਾਹਕ ਫਸਾਉਣ ਵਾਲੀ ਗੱਲ ਹੁੰਦੀ ਹੈ, ਕਈ ਵਾਰੀ ਗਾਹਕ ਨੂੰ ਨੌਲੇਜ ਨਹੀਂ ਹੁੰਦੀ ਕਿ ਕਿਹੜਾ ਏਰੀਆ ਉੱਥੇ ਪ੍ਰਾਈਸਾਂ ਕਿਹੋ ਜਿਹੀਆਂ ਆ।
ਜੀ ਜੀ।
ਅਸੀਂ ਜਿੱਥੋਂ ਆਏ ਹੁੰਦੇ ਹਾਂ, ਜਿੱਦਾਂ ਖਾਸ ਕਰਕੇ ਔਕਲੈਂਡ ਦੀ ਜੇ ਤੁਸੀਂ ਗੱਲ ਕਰੀਏ, ਔਕਲੈਂਡ ਦੇ ਨਾਲ ਮੈਲਬਨ ਦੇ ਕਈ ਸਬਰਬ ਹੈ, ਜੇ ਉਹਨਾਂ ਦਾ ਕੰਪੈਰੀਜ਼ਨ ਕਰੀਏ ਤਾਂ ਮਤਲਬ ਔਕਲੈਂਡ ਕਾਫੀ ਮਹਿੰਗਾ ਹੈ ਪ੍ਰੋਪਰਟੀ ਅਤੇ ਇੱਥੇ ਕਈ ਸਬਰਬ ਕਾਫੀ ਸਸਤੇ ਆ। ਉਹ ਫਿਰ ਕਈ ਲੋਕ ਹੀ ਇਮੋਸ਼ਨਲੀ ਉਹਨਾਂ ਦਾ ਫਾਇਦਾ, ਲੈ ਤੁਸੀਂ ਤਾਂ ਉੱਥੇ ਮਿਲੀਅਨ ਦੇ ਵਿੱਚ ਹੈ, ਇਹ ਤਾਂ ਅੱਠ ਲੱਖ ਦਾ, ਜਦ ਕਿ ਅਸਲੀਅਤ ਦੇ ਵਿੱਚ ਉਹਦੀ ਕੀਮਤ ਸਾਢੇ ਛੇ ਤੋਂ ਸੱਤ ਹੁੰਦੀ ਆ। ਇਹੋ ਜਿਹੇ ਵੀ ਮਤਲਬ ਜਿਹੜੇ ਹਾਂ ਆ। ਤੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜ਼ਰੂਰ ਤੁਹਾਨੂੰ ਪਹਿਲਾਂ ਸਾਰਾ ਹੀ ਜਿਹੜੀਆਂ ਉੱਥੇ ਜਿਹੜੇ ਵੀ ਸਬਰਬ 'ਚ ਤੁਸੀਂ ਘਰ ਲੈਣਾ, ਤੁਸੀਂ ਉੱਥੇ ਮਤਲਬ ਜਿੱਦਾਂ ਵੀ ਰੀਅਲ ਸਟੇਟ ਡੋਟ ਕੌਮ ਹੈ, ਰੀਅਲ ਸਟੇਟ 'ਤੇ ਜਾਓ, ਜਾ ਕੇ ਦੇਖੋ ਵੀ ਪਹਿਲਾਂ ਕੀ ਵਿਕਿਆ ਆ, ਕਿੰਨੀ ਕੁ ਕੀਮਤ 'ਤੇ ਵਿਕੇ ਹੋਏ ਆ।
ਜੀ ਜੀ
ਫਿਰ ਤੁਸੀਂ ਥੋੜ੍ਹਾ ਜਿਹਾ ਆਪਣਾ ਕੰਪੈਰੀਜ਼ਨ ਕਰ ਲਓ ਔਰ ਇੱਕ ਤੋਂ ਵੱਧ ਏਜੰਟਾਂ ਦੇ ਨਾਲ ਗੱਲ ਕਰ ਲਓ। ਜ਼ਰੂਰੀ ਨਹੀਂ ਹੈ ਕਿ ਤੁਸੀਂ ਜਿਹੜਾ ਘਰ ਦੇਖਿਆ ਤਾਂ ਜਦੇ ਉਹੀ ਲੈ ਲੈਣਾ ਇੱਕਦਮ।
ਜੀ।
ਸੋ ਇੱਥੇ ਬਹੁਤ ਇਸ ਵੇਲੇ ਜਿੱਦਾਂ ਕਹਿ ਲਓ ਬਾਇਰਸ ਮਾਰਕੀਟ ਆ, ਹਾਲੇ ਮਾਰਕੀਟ ਸਲੋ ਆ,
ਜੀ।
ਗਰਮ ਹੋ ਰਹੀ ਹੈ ਮਾਰਕੀਟ, ਉੱਠ ਰਹੀ ਹੈ, ਪਰ ਹਾਲੇ ਉਹ ਚੀਜ਼ ਨਹੀਂ ਹੈ ਜੋ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਜਾਂ ਮਤਲਬ ਪੰਜ ਸਾਲ ਪਹਿਲਾਂ ਸੀਗੀ। ਹਜੇ ਥੋੜ੍ਹੀ ਹੀ ਸਲੋ ਆ। ਸੋ ਆਪਣਾ ਸਮਾਂ ਜ਼ਰੂਰ ਲਗਾਓ, ਕਿਉਂਕਿ ਮੈਂ ਅਕਸਰ ਜਦੋਂ ਕੋਈ ਮੇਰੇ ਨਾਲ ਘਰ ਦੇਖਣ ਆਉਂਦਾ ਤਾਂ ਮੈਂ ਤਾਂ ਉਹਨਾਂ ਨੂੰ ਅਕਸਰ ਇਹ ਗੱਲ ਕਹਿੰਦਾ ਕਿ ਤੁਹਾਨੂੰ ਆਪਣੇ ਜਿਹੜਾ ਹੋਮਵਰਕ ਪੂਰਾ ਕਰ ਲੈਣਾ ਚਾਹੀਦਾ, ਤਸੱਲੀ ਕਰਕੇ ਹੀ ਘਰ ਸੌਦਾ ਕਰੋ, ਕਿਉਂਕਿ ਇਹ ਪੰਜ ਜਾਂ ਦਸ ਡਾਲਰ ਦਾ ਕੋਈ ਖਿਡੌਣਾ ਨਹੀਂ ਤੁਸੀਂ ਖਰੀਦਿਆ ਕਿ ਜਿਹੜਾ ਤੁਸੀਂ ਤੁਹਾਡੇ ਨਹੀਂ ਪਸੰਦ ਆਇਆ ਤਾਂ ਸੁੱਟ ਕੇ ਨਵਾਂ ਲੈ ਲਓਗੇ।
ਜ਼ਿੰਦਗੀ ਭਰ ਦੀ ਕਮਾਈ ਹੈ,
ਸੋ ਇਹ ਬਹੁਤ ਵੱਡੀ ਇਨਵੈਸਟਮੈਂਟ ਹੁੰਦੀ ਹੈ ਘਰ ਲੈਣਾ, ਔਰ ਖਾਸ ਕਰਕੇ ਜਿਹੜੇ ਪਹਿਲਾਂ ਘਰ ਲੈਂਦੇ ਆ ਉਹਨਾਂ ਲਈ ਬੜੀ ਮਤਲਬ ਕਹਿ ਲਓ ਵੀ ਖੂਨ ਪਸੀਨੇ ਦੀ ਕਮਾਈ ਉਹਨਾਂ ਨੇ ਇਕੱਠੀ ਕਰ ਕਰਕੇ ਨਾ ਜਿਹੜਾ ਇਨੀਸ਼ੀਅਲ ਡਿਪੋਜ਼ਿਟ ਜਿਹੜਾ ਦੇਣਾ ਹੁੰਦਾ ਉਹ ਜੋੜਿਆ ਹੁੰਦਾ। ਸੋ ਜੇ ਉਹ ਡਿਪੋਜ਼ਿਟ ਗਲਤ ਜਗ੍ਹਾ 'ਤੇ ਜਾਂ ਗਲਤ ਘਰ 'ਤੇ ਲੱਗ ਗਿਆ ਤਾਂ ਫਿਰ ਉਹ ਕਈ ਵਾਰੀ ਸਾਰੀ ਉਮਰ ਬੰਦਾ ਉਹ ਮਤਲਬ ਕਹਿ ਲਓ ਵੀ ਤਾਬਿਆ ਨਹੀਂ ਆਉਂਦਾ।
ਭੁਗਤਾਨ ਨਹੀਂ ਕਰ ਸਕਦਾ ਉਹਦਾ।
ਹਾਂਜੀ, ਸੋ ਇਹ ਜ਼ਰੂਰ ਖਿਆਲ ਰੱਖਣਾ ਚਾਹੀਦਾ।
ਜੀ
ਸੋ ਮੈਂ ਸਾਰਿਆਂ ਨੂੰ, ਮੈਂ ਇਹ ਨਹੀਂ ਕਿਸੇ ਨੂੰ ਕਹਿੰਦਾ ਕਿ ਬੰਦੇ ਜਾਣ ਬੁੱਝ ਕੇ ਕਰਦੇ ਆ।
ਹਾਂਜੀ, ਇਹ ਆਪਾਂ ਪਰਸਨਲ ਆਪਣਾ ਪਰਸਨਲ ਸੀਗਾ ਜਿੱਦਾਂ ਇਹ ਵਾਲਾ ਮੇਰਾ ਕੁਐਸਚਨ।
ਹਾਂਜੀ
ਸੋ ਮੇਰਾ ਇਹ ਸੀਗਾ ਕਿ ਜੇ ਕੋਈ ਬੰਦਾ ਇਨ ਫਿਊਚਰ ਇੱਥੇ ਆ ਕੇ ਮੂਵ ਹੋਣਾ ਚਾਹੁੰਦਾ, ਇੱਥੇ ਬਸਣਾ ਚਾਹੁੰਦਾ ਆ, ਅਤੇ ਆਪਾਂ ਜਿੰਨਾ ਵੀ ਹੋ ਸਕੀਏ ਕਿ ਆਪਾਂ ਉਹਨਾਂ ਨੂੰ ਪੋਜ਼ੀਟਿਵ ਚੀਜ਼ ਵੀ ਦੱਸਣੀ ਜ਼ਰੂਰੀ ਆ, ਨੈਗੇਟਿਵ ਚੀਜ਼ ਵੀ ਆਪਾਂ ਆਪਾਂ ਹੁਣ ਗਾਹਾਂ ਹੋਰ ਗੱਲ ਕਰਾਂਗੇ।
ਹਾਂਜੀ
ਜਿੱਦਾਂ ਆਪਾਂ ਇਹ ਦੇਖਦੇ ਹਾਂ ਕਿ ਜਿਹੜੇ ਏਰੀਏਜ਼ ਹੁੰਦੇ, ਜਿੱਦਾਂ ਕੋਈ ਏਰੀਆ ਕਿੱਦਾਂ ਦਾ ਹੁੰਦਾ, ਕੋਈ ਡਿਫਰੈਂਟ ਡਿਫਰੈਂਟ ਏਰੀਆ ਹੁੰਦੇ ਆ, ਉਹਦੇ ਬਾਰੇ ਵੀ ਆਪ ਜੀ ਕੋਈ ਪ੍ਰੈਫਰ ਕਰਦੇ ਆ ਕਿ ਕਿਹੜਾ ਏਰੀਆ ਬੈਸਟ ਰਹੂਗਾ ਅਤੇ ਕਿਹੜਾ ਏਰੀਆ ਬੈਸਟ ਆ ਅਤੇ ਉਹ ਕਿਹੜੇ ਕੰਮ ਲਈ, ਮਤਲਬ ਕਿ ਜੋਬਸ ਵਗੈਰਾ।
ਹਾਂਜੀ ਹਾਂ ਹਾਂਜੀ ਦੇਖੋ, ਏਰੀਆ ਤਾਂ ਜਿੱਦਾਂ ਕਹਿੰਦੇ ਵੀ ਕੋਈ ਵੀ ਮਾੜਾ ਨਹੀਂ ਹੁੰਦਾ, ਸਾਰੇ ਵਧੀਆ ਹੁੰਦੇ ਆ। ਆਪਣੀ ਜ਼ਰੂਰਤ ਕੀ ਹੈ ਇਹ ਮਾਅਨੇ ਰੱਖਦੀ ਹੈ। ਜੇ ਤੁਸੀਂ ਨੌਕਰੀ ਪੇਸ਼ਾ ਵਾਲੇ ਆ, ਤੁਸੀਂ ਮਤਲਬ ਆਪਣੇ ਕੰਮ ਤੱਕ ਕਾਰ 'ਤੇ ਜਾਣਾ ਆ ਜਾਂ ਤੁਹਾਨੂੰ ਪਬਲਿਕ ਟਰਾਂਸਪੋਰਟ ਦੀ ਲੋੜ ਹੈ, ਤੁਹਾਡੇ ਬੱਚੇ ਸਕੂਲ ਜਾਂਦੇ ਆ, ਤੁਹਾਡੇ ਬੱਚੇ ਕਾਲਜ ਜਾਂਦੇ ਆ, ਤੁਹਾਡੇ ਬੱਚਿਆਂ ਦੀ ਕੀ ਜ਼ਰੂਰਤ ਹੈ, ਕੀ ਉਹਨਾਂ ਨੇ ਆਪਣਾ ਕੋਈ ਉਹਨਾਂ ਕੋਲ ਸਾਧਨ ਹੈ ਜਾਣ ਦਾ, ਜਾਂ ਉਹਨਾਂ ਨੇ ਪਬਲਿਕ ਟਰਾਂਸਪੋਰਟ 'ਤੇ ਰਿਲਾਈ ਕਰਨਾ ਜਾਂ ਕੁਛ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪਹਿਲਾਂ ਜ਼ਰੂਰ ਵਿਚਾਰਨੀਆਂ ਚਾਹੀਦੀਆਂ, ਘੋਖਣੀਆਂ ਚਾਹੀਦੀਆਂ। ਸੋ ਜਿਹੜੇ ਵੀ ਏਰੀਏ 'ਚ ਘਰ ਲੈਣਾ ਆ ਤੁਸੀਂ, ਜਿਹੋ ਜਿਹੀ ਤੁਹਾਡੀਆਂ ਜ਼ਰੂਰਤਾਂ ਆ, ਪਹਿਲਾਂ ਉਹ ਦੇਖੋ ਕਿ ਤੁਹਾਡੀਆਂ ਉਹ ਘਰ ਜਿ- ਜਿਹੜਾ ਤੁਹਾਡੇ ਪਸੰਦ ਹੈ, ਉੱਥੋਂ ਉਹ ਜ਼ਰੂਰਤ ਤੁਹਾਨੂੰ ਮਤਲਬ ਕਿੰਨੀ ਕੁ ਸੁਵਿਧਾ ਜਿਹੜੀ ਹੈ ਉਹ ਸੁਖਾਲੀ ਹੈ, ਮਤਲਬ ਮਿਲਦੀ ਹੈ।
ਰਿਕੁਆਇਰਮੈਂਟ
ਕਈ ਵਾਰੀ ਘਰ ਵਧੀਆ ਹੁੰਦਾ ਆ, ਪਰ ਤੁਹਾਡੀਆਂ ਜਿਹੜੀਆਂ ਜ਼ਰੂਰਤਾਂ ਕੁਛ ਹੋਰ ਹੁੰਦੀਆਂ, ਜਾਂ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਬੱਚੇ ਪ੍ਰਾਇਮਰੀ ਸਕੂਲ ਜਾਂਦੇ ਆ, ਜਾਂ ਤਾਂ ਫਿਰ ਤੁਸੀਂ ਮਤਲਬ ਸਵੇਰੇ ਸ਼ਾਮ ਉਹਨਾਂ ਨੂੰ ਛ ਚੱਕ ਥਲ ਸਕਦੇ ਆ, ਮਤਲਬ ਸਵੇਰੇ ਡਰੋਪ ਕੀਤਾ ਸਕੂਲ, ਸ਼ਾਮ ਨੂੰ ਚੱਕ ਲਏ, ਜਾਂ ਕੀ ਬੱਚੇ ਆਪਣੇ ਆਪ।
ਜੀ
ਕਿਉਂਕਿ ਮੈਂ ਆਪਣੀ ਗੱਲ ਕਰਦਾ, ਮੈਂ ਜਦੋਂ ਜਿਸ ਘਰ ਦੇ ਵਿੱਚ ਬੈਠਿਆ, ਇਹ ਘਰ ਲੈਣਾ ਸੀਗਾ ਤਾਂ ਮੈਨੂੰ ਕਾਫੀ ਸਮਾਂ ਲੱਗਿਆ ਘਰ ਖੋਜਣ ਨੂੰ, ਕਿ ਮੈਂ ਚਾਹੁੰਦਾ ਸੀਗਾ ਕਿ ਬੱਚੇ ਉਸ ਵੇਲੇ ਪ੍ਰਾਇਮਰੀ ਸਕੂਲ 'ਚ ਸੀਗੇ, ਕਿ ਬੱਚੇ ਸਕੂਲ ਤੱਕ ਆਪ ਤੁਰ ਕੇ ਚਲੇ ਜਾਣ, ਆਪ ਆ ਜਾਣ ਘਰ।
ਜੀ ਜੀ
ਸੋ ਮੈਂ ਮੈਨੂੰ ਕਾਫੀ ਸਮਾਂ ਲੱਗਿਆ ਖੋਜਣ ਨੂੰ, ਤਾਂ ਮੈਨੂੰ ਫਿਰ ਘਰ ਜਿਹੜਾ ਆਪਣੇ ਆਪ ਉਹ ਖਰੀਦਿਆ।
ਬੈਸਟ ਪਲੇਸ ਜੀ। ਹਾਂਜੀ, ਉਹੀ ਹੈ ਕਿ ਹਰੇਕ ਬੰਦੇ ਦੀ ਡਿਫਰੈਂਟ ਡਿਫਰੈਂਟ ਰਿਕੁਆਇਰਮੈਂਟ ਵਾ। ਸੋ ਪਹਿਲਾਂ ਆ ਵੀ ਨਾ ਰਿਕੁਆਇਰਮੈਂਟ ਚੈੱਕ ਕਰੋ, ਫਿਰ ਰਿਕੁਆਇਰਮੈਂਟ ਦੇ ਹਿਸਾਬ ਨਾਲ ਲੋਕੇਸ਼ਨ ਦੇਖੋ, ਫਿਰ ਪ੍ਰਾਈਸ ਦੇਖੋ, ਫਿਰ ਜੋਬਸ ਵਗੈਰਾ, ਉਹ ਸਾਰਾ ਉਸ ਟਾਈਮ ਫਿਰ ਆਪ ਜੀ ਨੇ ਡਿਸਾਈਡ ਕਰਨਾ ਹੁੰਦਾ ਆ। ਸੋ ਸੋ ਜਿੱਦਾਂ ਭਾਜੀ ਇਹ ਵੀ ਚੀਜ਼ ਦੱਸੋ ਕਿ ਜਿੱਦਾਂ ਜਿੱਦਾਂ ਫਸਟ ਹੋਮ ਕੋਈ ਬਾਇਰ ਹੈਗਾ ਇੱਥੇ, ਅਤੇ ਇੱਥੇ ਜਿਹੜੇ ਨੋਰਮਲ ਲੋਕ ਰਹਿੰਦੇ ਆ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਜਿੱਦਾਂ ਓਵਰਸੀਜ਼ ਤੋਂ ਆਉਂਦੇ, ਜਿੱਦਾਂ ਕੀਵੀ ਸੇਵਰ ਵਗੈਰਾ ਜਾਂ ਕੋਈ ਹੋਰ ਕੁਛ ਇੱਦਾਂ ਦੀ ਜਿਹੜੀ ਫੈਸਿਲਿਟੀ ਵਗੈਰਾ, ਉਹ 'ਚ ਕਿੰਨੇ ਕੁ ਪਰਸੈਂਟ ਡਿਪੋਜ਼ਿਟ ਚਾਹੀਦਾ ਹੁੰਦਾ ਆਪਾਂ ਨੂੰ?
ਹਾਂਜੀ, ਕੁ ਸਾਡੇ ਹੁਣ ਇੱਥੋਂ ਜਿਹੜੀ ਗੌਰਮੈਂਟ ਹੈ, ਮਤਲਬ ਇਹਨਾਂ ਨੇ ਫਸਟ ਅਕਤੂਬਰ ਤੋਂ ਲਾਗੂ ਹੋਣਾ ਜੀ ਪੰਜ ਪਰਸੈਂਟ ਡਿਪੋਜ਼ਿਟ 'ਤੇ ਜਿਹੜਾ ਆ। ਵੈਸੇ ਤਾਂ ਪਹਿਲਾਂ ਵੀ ਜਿਹੜੇ ਬ੍ਰੋਕਰਸ ਪੰਜ ਪਰਸੈਂਟ ਡਿਪੋਜ਼ਿਟ 'ਤੇ ਲੋਨ ਵਗੈਰਾ ਤਾਂ ਕਰਵਾ ਦਿੰਦੇ ਸੀਗੇ, ਪਰ ਉਹਦੇ 'ਚ ਤੁਹਾਨੂੰ ਐਲ ਐਮ I ਜਿਹੜੀ ਆ, ਲੈਂਡਰ ਮੋਰਗੇਜ ਇੰਸ਼ੋਰੈਂਸ ਜਿਹੜੀ ਆ, ਉਹ ਕਾਫੀ ਸਾਰੀ ਪੈ ਜਾਂਦੀ ਸੀਗੀ। ਪਰ ਹੁਣ ਇਹ ਜਿਹੜੀ ਗਵਰਨਮੈਂਟ ਸਕੀਮ ਹੈ, ਇਹਦੇ ਵਿੱਚ ਉਹ ਨਹੀਂ ਪਊਗੀ, ਫਸਟ ਅਕਤੂਬਰ ਤੋਂ ਲਾਗੂ ਹੋਣੀ ਆ। ਸੋ ਫਸਟ ਹੋਮ ਬਾਇਰਸ ਲਈ ਪੰਜ ਪਰਸੈਂਟ ਆਪਣੇ ਡਿਪੋਜ਼ਿਟ ਦੇ ਨਾਲ ਤੁਹਾਨੂੰ ਤੁਸੀਂ ਘਰ ਲੈਣਾ ਜਿਹੜਾ ਸੁਖਾਲਾ ਹੋ ਜਾਏਗਾ, ਸੋ ਲੈ ਸਕਦੇ ਆ ਤੁਸੀਂ।
ਜੀ। ਸੋ ਜਿਹੜੀ ਲੈਸ ਲੈਸ ਡਿਪੋਜ਼ਿਟ ਜਿੱਦਾਂ ਪੰਜ ਪਰਸੈਂਟ ਲਾ ਲਓ, ਸੋ ਜਿੱਦਾਂ ਵੀਹ ਪਰਸੈਂਟ ਹੋ ਗਿਆ ਜਿੱਦਾਂ ਮੈਕਸੀਮਮ, ਅਤੇ ਉਹਦੇ ਵਿੱਚ ਜਿੱਦਾਂ ਫਿਰ ਲੇਵੀ ਵਗੈਰਾ ਵੀ ਚਾਰਜ ਕਰਦੇ ਆ ਬੈਂਕ ਵਾਲੇ ਇੱਥੇ ਜਿਹੜੇ ਲੋ ਡਿਪੋਜ਼ਿਟ ਦੇ ਵਿੱਚ?
ਹਾਂਜੀ ਹਾਂਜੀ ਹੈ, ਮੈਂ ਉਹੀ ਗੱਲ ਕੀਤੀ ਨਾ ਜੀ, ਜੇ ਜੇ ਮਤਲਬ ਜਿਹੜਾ ਪਹਿਲਾਂ ਪੰਜ ਪਰਸੈਂਟ ਤੋਂ ਜਾਂ ਦਸ ਪਰਸੈਂਟ, ਵੀਹ ਪਰਸੈਂਟ ਤੋਂ ਥੱਲੇ ਜਿੰਨਾ ਸੀਗਾ, ਉਸ ਹਿਸਾਬ ਨਾਲ ਤੁਹਾਨੂੰ ਲੈਂਡਰ ਮੋਰਗੇਜ ਇੰਸ਼ੋਰੈਂਸ ਪੈਂਦੀ ਸੀਗੀ। ਵੀਹ ਪਰਸੈਂਟ ਡਿਪੋਜ਼ਿਟ 'ਤੇ ਮਤਲਬ ਜਿੱਦਾਂ ਵੀ ਤੁਹਾਨੂੰ ਈਜ਼ੀ ਲੋਨ ਹੋ ਜਾਂਦਾ ਆ, ਕਿਉਂਕਿ ਬੈਂਕ ਦਾ ਰਿਸਕ ਘੱਟ ਜਾਂਦਾ ਹੈ ਜਦੋਂ ਵੀਹ ਪਰਸੈਂਟ ਤੁਸੀਂ ਕੋਲੋਂ ਦੇ ਦਿੱਤਾ।
ਹਾਂਜੀ
ਜਿੰਨਾ ਲੈਸ ਡਿਪੋਜ਼ਿਟ ਆ, ਅੱਗੇ ਉਨੀ ਉਹ ਮੋਰਗੇਜ ਇੰਸ਼ੋਰੈਂਸ ਜਿਹੜੀ ਆ ਉਹ ਪੈਂਦੀ ਸੀਗੀ। ਇਹੀ ਗਵਰਨਮੈਂਟ ਦੀ ਸਕੀਮ ਹੈ ਕਿ ਫਸਟ ਹੋਮ ਬਾਇਰਸ ਨੂੰ, ਜਿਨ੍ਹਾਂ ਲਈ ਕਿ ਬਹੁਤ ਉਹ ਔਖਾ ਹੋ ਜਾਂਦਾ ਸੀਗਾ, ਜੇ ਮਤਲਬ ਦਸ ਪੰਦਰਾਂ ਹਜ਼ਾਰ ਡਾਲਰ ਉਹਨੂੰ ਐਕਸਟਰਾ ਮੋਰਗੇਜ ਇੰਸ਼ੋਰੈਂਸ ਦੇਣੀ ਪੈ ਗਈ ਤਾਂ ਉਹਦੇ ਲਈ ਹੋਰ ਬਰਡਨ ਬਣ ਜਾਂਦਾ ਸੀਗਾ।
ਹਾਂਜੀ
ਉਹ ਹੁਣ ਜਿਹੜੀ ਆ ਫਸਟ ਹੋਮ ਬਾਇਰਸ ਲਈ ਜਿਹੜੀ ਗਵਰਨਮੈਂਟ ਨੇ ਖਤਮ ਕੀਤੀ ਹੈਗੀ ਆ ਕਿ ਜਿਹੜੀ ਆ।
ਜੀ, ਠੀਕ ਆ। ਅਤੇ ਜਿਹੜੇ ਆਪਣੇ ਭਾਜੀ ਟਾਊਨ ਹਾਊਸ ਹੁੰਦੇ ਆ ਜਿੱਦਾਂ, ਜਿਨ੍ਹਾਂ ਦੇ ਵਿੱਚ ਸਪੇਸ ਘੱਟ ਹੁੰਦੀ, ਉੱਪਰ ਹੁੰਦਾ ਜਿੱਦਾਂ, ਅਤੇ ਉਹਨਾਂ ਵਾਸਤੇ ਵੀ ਪੰਜ ਪਰਸੈਂਟ 'ਤੇ ਹੋ ਜਾਂਦੇ ਘਰ?
ਹਾਂਜੀ ਹਾਂਜੀ ਉਹ ਵੀ ਪੰਜ ਪਰਸੈਂਟ 'ਤੇ, ਮਤਲਬ ਜਿੱਦਾਂ ਅਗੇਨ ਤੁਹਾਡੀ ਮਤਲਬ ਜਿੱਦਾਂ ਕਹਿ ਲਓ ਵੀ ਬ੍ਰੋਕਰਸ ਜਿਹੜੇ ਹੈਗੇ ਆ, ਤੁਹਾਡੀ ਮਤਲਬ ਸਾਰੀ ਇਨਕਮ ਲਾ ਕੇ ਤਾਂ ਮਤਲਬ ਉਹ ਕਰਵਾ ਦਿੰਦੇ ਆ।
ਜੀ।
ਸੋ ਡਿਪੈਂਡ ਕਰਦਾ ਤੁਹਾਡੀ ਮਤਲਬ ਤੋਂ ਜੋਬਸ ਅਤੇ ਮਤਲਬ ਤੁਸੀਂ ਜਿਹੜੀ ਅਫੋਰਡੇਬਿਲਟੀ ਬਾਅਦ 'ਚ ਕੀ ਹੈ, ਜਿਹੜੀ ਬੈਂਕ ਰੀਪੇਮੈਂਟਸ ਆ, ਤੁਸੀਂ ਉਹ ਮਤਲਬ ਕਰ ਸਕਦੇ ਆ।
ਜੋਬਸ ਕਿਹੜੀਆਂ ਤੁਹਾਡੇ, ਕਿੰਨੀ ਅਰਨਿੰਗ ਆ
ਪ੍ਰੋਪਰਟੀ ਤਾਂ ਕੋਈ ਵੀ ਆ, ਉਹਦੇ ਵਿੱਚ ਮਤਲਬ ਜਿੱਦਾਂ ਪੰਜ ਪਰਸੈਂਟ 'ਤੇ ਹੋ ਜਾਂਦਾ ਹੈ।
ਜੀ? ਹਾਂਜੀ ਜੀ। ਸੋ ਭਾਜੀ ਉਹਨਾਂ ਦੀ ਮੈਂ ਨਾ ਡਿਸਕ੍ਰਿਪਸ਼ਨ ਦੇ ਵਿੱਚ ਫੋਨ ਨੰਬਰ ਵਗੈਰਾ ਐਡਿਟ ਕਰ ਦੂੰਗਾ। ਸੋ ਜੇ ਤੁਹਾਡੀ ਕੋਈ ਵੀ ਰਿਕੁਆਇਰਮੈਂਟ ਹੋਈ ਤਾਂ ਤੁਸੀਂ ਸਿੱਧਾ ਭਾਜੀ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਆ, ਅਤੇ ਈਮੇਲ ਐਡਰੈਸ ਵਗੈਰਾ ਉੱਥੇ ਪਾਊਂਗਾ ਅਤੇ ਉੱਥੇ ਵੀ ਤੁਸੀਂ ਈਮੇਲ ਐਡਰੈਸ ਦੇ ਥਰੂ ਵੀ ਭਾਜੀ ਉਹਨਾਂ ਦੇ ਨਾਲ ਤੁਸੀਂ ਆਪਣਾ ਕੋਈ ਵੀ ਟਿੱਪਣੀ ਹੋਗੀ ਤੁਸੀਂ ਦੱਸ ਸਕਦੇ ਆ ਅਤੇ ਭਾਜੀ ਉਹਨਾਂ ਨੂੰ ਫਿਰ ਪਤਾ ਲੱਗ ਜਾਊਗਾ।
ਹਾਂ
ਸੋ ਕੋਈ ਲਾਸਟ ਮੈਸੇਜ ਕੋਈ?
ਹਾਂਜੀ, ਬਸ ਮੈਂ ਜੀ ਜੇ ਕਿਸੇ ਨੇ ਮੇਰੇ ਨਾਲ ਰਾਬਤਾ ਕਰਨਾ, ਸਾਡੀ ਅੱਜ ਕੱਲ੍ਹ ਕੰਪਨੀ ਜਿਸ 'ਚ ਮੈਂ ਕੰਮ ਕਰ ਰਿਹਾ ਹਾਂ ਯੂਨੀਵਰਸਲ ਰੀਅਲ ਸਟੇਟ ਕ੍ਰੇਗੀਬਰਨ ਹੈ। ਸੋ ਜਿਹੜੇ ਕਿ ਪੁਰਾਣਾ ਪਲਾਜ਼ਾ ਕ੍ਰੇਗੀਬਰਨ ਦਾ ਗੁਰਦੁਆਰਾ ਸਾਹਿਬ ਤੋਂ ਨੇੜੇ ਹੈ, ਕ੍ਰੇਗੀਬਰਨ ਗੁਰਦੁਆਰਾ ਸਾਹਿਬ ਤੋਂ, ਉੱਥੇ ਸਾਡਾ ਆਫਿਸ ਹੈਗਾ ਆ। ਸੋ ਜਿਸ ਤਰ੍ਹਾਂ ਤੁਸੀਂ ਦੱਸਿਆ, ਤੁਸੀਂ ਫੋਨ ਨੰਬਰ ਵਗੈਰਾ, ਈਮੇਲ ਐਡਰੈਸ ਵਗੈਰਾ ਉੱਤੇ ਅਪਡੇਟ ਕਰ ਦੋਗੇ। ਸੋ ਫ੍ਰੀ ਆਫ ਚਾਰਜ ਕੋਈ ਵੀ ਕਿਸੇ ਨੇ ਵੀ ਕੋਈ ਸਲਾਹ ਮਸ਼ਵਰਾ ਲੈਣਾ ਹੋਵੇ ਤਾਂ ਜਦੋਂ ਮਰਜ਼ੀ ਫੋਨ ਕਰ ਸਕਦਾ ਕੋਈ ਵੀ, ਜਿਹੜਾ ਭਾਈ ਭਰਾ ਨਿਊਜ਼ੀਲੈਂਡ ਤੋਂ ਇੱਥੇ ਸ਼ਿਫਟ ਹੁੰਦਾ ਜਾਂ ਇੱਥੇ ਵੀ ਲੋਕਲ ਵੀ ਕੋਈ ਵੀ ਜਿਹੜਾ ਇਹ ਤੁਹਾਡੀ ਗੱਲਬਾਤ ਸੁਣੂਗਾ, ਦੇਖੂਗਾ, ਸੋ ਰਾਬਤਾ ਕਰ ਸਕਦੇ ਆ। ਸੋ ਕੋਈ ਚਾਰਜ ਨਹੀਂ ਹੈ ਉਹਦੇ ਲਈ, ਸਲਾਹ ਮਸ਼ਵਰੇ ਲਈ।
ਹਾਂਜੀ ਜੀ। ਸੋ ਭਾਜੀ ਹੁਣੀ ਕਮਿਊਨਿਟੀ ਵਰਕ ਸਾਰੇ ਖੇਤਰ ਦੇ ਵਿੱਚ ਜਾ ਕੇ ਕਰਦੇ ਉਸੇ ਤਰ੍ਹਾਂ ਜਿਹੜੇ ਹੁਣ ਜਿਹੜਾ ਇਹਨਾਂ ਦਾ ਪ੍ਰੋਫੈਸ਼ਨ ਆ ਉਹਦੇ ਵਿੱਚ ਵੀ ਜਾ ਕੇ ਭਾਜੀ ਹੁਣੀ ਕਮਿਊਨਿਟੀ ਵਰਕ ਤਰ੍ਹਾਂ ਦਾ ਜਿੱਦਾਂ, ਸੋ ਆਪ ਜੀ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਆ। ਸੋ ਅੱਜ ਆਪਾਂ ਇੱਥੇ ਵਾਲੀ ਵੀਡੀਓ, ਆਹ ਵਾਲੀ ਵੀਡੀਓ ਇੱਥੇ ਫਿਨਿਸ਼ ਕਰ ਰਹੇ ਹਾਂ, ਜਿਹੜੀ ਆਪਾਂ ਪਿੰਡ ਬਸਿਆਲੇ ਤੋਂ ਆ ਕੇ ਮੈਲਬੌਰਨ ਦੀ ਧਰਤੀ 'ਤੇ ਬਣਾਈ ਆ। ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਭਾਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਇੱਥੇ ਆਉਣ ਦਾ। ਇੱਕ ਵਾਰੀ ਫਿਰ ਤੁਹਾਨੂੰ ਜੀ ਆਇਆਂ ਨੂੰ। ਸੋ ਅੱਗੇ ਵਾਸਤੇ ਵੀ ਜੇ ਕਦੇ ਵੀ ਆਵੋ, ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ।
Thank you, thank you, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।